ਸਾਨੂੰ ਇਨਸਾਫ ਦੇਣ ਲਈ ਮੈਂ ਤੁਹਾਡੇ ਨਾਲ ਐਜ਼ ਪੰਜਾਬ ਦੀ ਮਾਂ ਖੜੀ ਹੈ, ਮਾਂ ਦੇ ਨਾਲ ਮਾਂ ਖੜੀ ਰਹੇਗੀ।
ਇੱਕ ਤਮਾਸ਼ਾ ਥੋੜਾ ਜਿਹਾ।
ਮੈਂ ਤੁਹਾਡੇ ਨਾਲ ਖੜੀ ਹਾਂ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲੇਗਾ।
ਯਾਰ, ਮੇਰੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਯਾਰ, ਪਿੱਛੇ ਹੋ ਜਾਓ।
ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸੀਐਮ ਮਾਨ ਇੱਥੇ ਆਏ ਔਰ ਮਾਫੀ ਮੰਗੇ ਕਿ ਜੋ ਉਸਨੇ ਕੀਤਾ।
ਅਸੀਂ ਚਾਹੀਦਾ ਇਹਨਾਂ ਨੂੰ ਵੀ ਕਰਾਂਗੇ। ਅਸੀਂ ਵੀ ਇਹਨਾਂ ਦੇ ਹਾਅ ਦੇ ਵਿੱਚ ਨਾਅਰਾ ਮਾਰਨ ਵਾਸਤੇ ਲਗਾਤਾਰ ਇਹਨਾਂ ਦੇ ਧਰਨੇ ਦੇ ਵਿੱਚ ਸ਼ਾਮਲ ਰਹੇ ਹਾਂ, ਪਰ ਇਸ ਧਰਨੇ ਦੀ ਰੂਪਰੇਖਾ ਜਿਹੜੀ ਹੈ,
ਭਰਾਵਾਂ ਨੂੰ, ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ ਇਹ ਪਾਰਟੀਆਂ ਦਾ ਰੋਣਾ ਪੈ ਰਿਹਾ ਹੈ। ਮੈਂ ਇੱਕੋ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਮੈਂ ਇੱਕ ਐਸਸੀ ਪਰਿਵਾਰ ਚੋਂ ਹਾਂ, ਜੇਕਰ ਲੋੜ ਪਈ ਪਵਨ ਵਾਲਮੀਕੀ ਤੀਰਥ
ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਚਾਰ ਆਤੰਕਵਾਦੀ ਗੁੰਡੇ ਨਹੀਂ ਫੜ ਪਾਏ ਹੋ। ਤੁਸੀਂ ਸੋਚੋ, ਜਿਹੜੇ ਆਪਣੇ ਪੁਲਿਸ ਵਾਲੇ ਜਿਨ੍ਹਾਂ ਨੂੰ ਛੁਪਾ ਰਹੇ ਨੇ ਤੇ ਬਾਹਰ ਬਾਹਰ ਪੋਲੀਟੀਕਲ ਪ੍ਰੈਸ਼ਰ, ਮਤਲਬ ਚਿੱਠੀਆਂ, ਮੈਂ ਹਰ ਰੋਜ਼ ਚਿੱਠੀ ਲਿਖਦੀ ਹਾਂ। ਸਾਨੂੰ ਪਤਾ ਹੈ ਉਹ ਪਟਿਆਲੇ ਘੁੰਮ ਰਹੇ ਨੇ, ਸਾਹਮਣੇ ਘੁੰਮ ਰਹੇ ਨੇ, ਮਗਰ ਕਹਿੰਦੇ ਅਸੀਂ ਅਰੈਸਟ ਨਹੀਂ ਕਰ ਸਕਦੇ। ਤੇ ਤੁਹਾਨੂੰ ਲੱਗਦਾ ਹੈ ਤੁਹਾਨੂੰ ਚੰਡੀ ਬਣੇ ਬਗੈਰ ਤੁਹਾਨੂੰ ਇਨਸਾਫ ਮਿਲੇਗਾ? ਨਹੀਂ। ਅੱਜ ਉਹ ਬੱਚੇ ਜਿਹੜੇ ਗਏ ਨਾ, ਉਹਨਾਂ ਨੂੰ ਇਨਸਾਫ ਦਿਲਾਉਣ ਲਈ ਤੁਹਾਨੂੰ ਚੰਡੀ ਬਣਨਾ ਪਏਗਾ, ਕਿਉਂਕਿ ਅਗਰ ਤੁਸੀਂ ਚੰਡੀ ਦੁਰਗਾ ਪੰਜਾਬ ਦੀ ਔਰਤਾਂ ਨਹੀਂ ਬਣੀਆਂ ਤੇ ਪੰਜਾਬ ਦਾ ਹਰ ਘਰ ਦਾ ਹਰ ਬੱਚਾ ਮਰ ਜਾਏਗਾ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, 84 ਵਿੱਚ ਜਿੱਦਾਂ ਘਰ ਦੇ ਬੱਚੇ ਚੱਕ ਚੱਕ ਕੇ ਮਾਰੇ ਸੀ, ਇਹ ਉਹ ਹਾਲ ਹੋ ਗਿਆ। ਬੱਚਿਆਂ ਨੂੰ ਚੱਕ ਕੇ ਐਨਕਾਊਂਟਰ ਹੋ ਰਹੇ ਨੇ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਰਹੇ ਨੇ। ਬੱਚੇ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਦੋ ਬੱਚੇ ਇਕੱਠੇ ਗੱਡੀ 'ਚ ਕਿਉਂ ਗਏ ਸੀ? ਹੁਣ ਸਰਕਾਰ ਸਾਨੂੰ ਦੱਸੇ ਕਿ ਅਸੀਂ ਬੱਚਿਆਂ ਨੂੰ ਕਿੱਦਾਂ ਭੇਜਣਾ ਹੈ, ਕਿਉਂਕਿ ਉਹਨਾਂ ਨੇ ਇਲੀਗਲ ਕੰਮ ਕਰਨਾ ਹੈ, ਉਹਨਾਂ ਨੇ ਇਲੀਗਲ ਗੱਡੀਆਂ ਚਲਾਉਣੀਆਂ ਤੇ ਉਹਨਾਂ ਦੀ ਵਜ੍ਹਾ ਨਾਲ ਅਸੀਂ ਆਪਣੇ ਬੱਚੇ ਸਕੂਲ ਭੇਜਣ ਤੋਂ ਪਹਿਲੇ ਅਸੀਂ ਸੋਚਾਂਗੇ, ਪਹਿਲੇ ਇੱਕ ਬੱਚਾ ਭੇਜੀਏ, ਫਿਰ ਦੂਜਾ ਬੱਚਾ ਭੇਜੀਏ। ਤੁਹਾਨੂੰ ਸੀਐਮ ਮਾਨ ਨੂੰ ਮੈਨੂੰ 31 ਤਰੀਕ ਨੂੰ ਬੁਲਾਇਆ ਸੀ, ਉਦੋਂ ਇੱਕ ਦਿਨ ਪਹਿਲੇ ਨੱਚਦੇ ਪਏ ਸੀ ਆਪਣੀ ਬੇਟੀ ਦੇ ਬਰਥਡੇ 'ਚ। ਕਹਿੰਦੇ ਸੀ ਪੰਜਾਬ ਦੀ ਬੇਟੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਣਗੇ। ਭਗਵੰਤ ਮਾਨ, ਤੂੰ ਕਿੱਥੇ ਹੈ? ਜਿੱਥੇ ਤੇ ਮਾਵਾਂ ਰੋ ਰਹੀਆਂ ਨੇ, ਤੂੰ ਇੱਥੇ ਪਟਿਆਲੇ ਆ ਕੇ ਤੂੰ ਮਾਵਾਂ ਦੇ ਬੱਚੇ ਮਾਰ ਦਿੱਤੇ। ਤੂੰ ਆਪ you have to, Punjab ਸਰਕਾਰ ਨੂੰ ਆਪਾਂ ਚੁਣੌਤੀ ਦੇ ਰਹੇ ਹਾਂ, ਪੰਜਾਬ ਦੀ ਸਾਰੀ ਔਰਤਾਂ, ਜਦੋਂ ਅਸੀਂ ਦੁਰਗਾ ਚੰਡੀ ਬਣ ਗਏ ਤਾਂ ਤੁਹਾਡੇ ਜਿਹੇ ਕਿਸੇ ਨੂੰ ਟਿਕਣ ਨਹੀਂ ਦੇਵਾਂਗੇ। ਅਸੀਂ ਆਪੇ ਪੰਜਾਬ ਨੂੰ ਚਲਾ ਲਵਾਂਗੇ, ਸਾਨੂੰ ਕੋਈ ਪੋਲਿਟਿਕਸ ਨਹੀਂ ਚਾਹੀਦੀ, ਅਸੀਂ ਆਪੇ ਪੰਜਾਬ ਚਲਾਉਣ ਜੋਗੇ ਹੈਗੇ ਹਾਂ। ਔਰ ਅਗਰ ਇਹ ਮਾਵਾਂ ਨੂੰ ਇਨਸਾਫ ਨਹੀਂ ਮਿਲਿਆ, I will stand with them. ਜਦ ਤੱਕ ਇਹ ਲੜਨਗੇ, ਮੈਂ ਨਾਲ ਖੜੀ ਹਾਂ। ਮੈਨੂੰ ਇੱਕ ਆਵਾਜ਼ ਤੇ ਮੈਂ ਤੁਹਾਡੇ ਦੂਰ, ਮੈਂ ਅੱਧੇ ਘੰਟੇ ਦੀ ਦੂਰੀ 'ਚ ਹਾਂ। ਮੈਂ ਆਪਣੀ ਲੜਾਈ ਵੀ ਅਜੇ ਲੜ ਰਹੀ ਹਾਂ, ਮੇਰੀ ਲੜਾਈ ਮੁੱਕੀ ਨਹੀਂ ਹੈ, ਉਹ ਵੀ ਇਨਸਾਫ ਦੇ ਲਈ ਹੈ। ਤੁਹਾਡੇ ਇਨਸਾਫ ਲਈ ਮੈਂ ਤੁਹਾਡੇ ਨਾਲ ਖੜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।